ਜੀ, ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਇਹ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਇਹ ਸਾਡਾ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਜਿਹੜੀਆਂ ਸਰਕਾਰ ਵੱਲੋਂ ਮੰਗੀਆਂ ਵੀ ਜਾਂਦੀਆਂ, ਹੱਲ ਵੀ ਹੋ ਜਾਂਦਾ, ਪਰ ਕਿਤੇ ਨਾ ਕਿਤੇ ਸਾਡੇ ਜਿਹੜੇ ਉੱਚ ਅਧਿਕਾਰੀ ਆ, ਉਹ ਢਿੱਲ ਵਰਤਦੇ ਆ ਤੇ ਇਹਨਾਂ ਨੂੰ ਲਾਗੂ ਨਹੀਂ ਕਰਦੇ ਸਾਡੇ ਤੇ। ਪਿਛਲੇ ਸਾਲ ਜ਼ਿਮਨੀ ਚੋਣ ਜਲੰਧਰ ਹੀ, ਜਦੋਂ ਮੁੱਖ ਮੰਤਰੀ ਸਾਡੇ ਨਾਲ ਪੈਨਲ ਮੀਟਿੰਗ ਕਰਦਾ ਸੀ ਤੇ ਉਹਨੇ ਉੱਚ ਅਧਿਕਾਰੀਆਂ ਨੂੰ ਕਿਹਾ ਸੀ ਵੀ 1 ਮਹੀਨੇ ਦੇ ਵਿੱਚ ਵਿੱਚ ਕਮੇਟੀ ਬਣਾ ਕੇ ਇਹਨਾਂ ਟਰਾਂਸਪੋਰਟ ਦੇ ਜਿਹੜੇ ਮੁਲਾਜ਼ਮ ਆ ਆਊਟਸੋਰਸ ਦੇ, ਕੰਟਰੈਕਟ ਵਾਲੇ, ਇਹਨਾਂ ਦਾ ਹੱਲ ਕੀਤਾ ਜਾਵੇ। ਪਰ ਕਿਤੇ ਨਾ ਕਿਤੇ 1 ਸਾਲ ਬੀਤਣ ਦੇ ਬਾਵਜੂਦ ਵੀ ਸਾਡੇ ਉੱਚ ਅਧਿਕਾਰੀਆਂ ਨੇ ਸਾਡਾ ਹੱਲ ਨਹੀਂ ਕੀਤਾ। ਇਸ ਦੇ ਬਾਵਜੂਦ ਉਲਟ ਸਾਡੇ ਨਜਾਇਜ਼ ਕੰਡੀਸ਼ਨਾਂ ਲਾ ਕੇ ਧੱਕੇ ਨਾਲ ਵਰਕਰਾਂ ਨੂੰ ਬਾਹਰ ਕੱਢਿਆ ਜਾਂਦਾ ਆ। ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਪਾਲਿਸੀ ਦੀ ਮੈਟਰ ਦੀ ਗੱਲ ਸੀ, ਪਾਲਿਸੀ ਸਾਡੀ ਬਣੀ, ਪਰ ਉਹ ਵੀ ਸਾਡੇ ਉੱਚ ਅਧਿਕਾਰੀਆਂ ਨੇ ਕਿਤੇ ਨਾ ਕਿਤੇ ਰੋਕ ਕੇ ਰੱਖੀ ਆ। ਸੋ ਉਸ ਦੇ ਰੋਸ ਦੇ ਵਜੋਂ ਅਸੀਂ 3 ਦਿਨ ਦਾ ਜਿਹੜਾ 9, 10 ਤੇ 11 ਦਾ, ਤੇ 10 ਨੂੰ ਸੀਐਮ ਰਿਹਾਇਸ਼ ਤੇ ਅਸੀਂ ਆਪਣਾ ਘਿਰਾਓ ਕਰਾਂਗੇ ਸੀਐਮ ਦਾ।
ਤੇ ਸਰ, ਜਿਹੜਾ ਧਰਨਾ ਪ੍ਰਦਰਸ਼ਨ ਅੱਜ ਇੱਥੇ ਬੱਸ ਸਟੈਂਡ ਕੀਤਾ ਜਾਊਗਾ ਜਾਂ ਫਿਰ ਅੱਗੇ ਵੀ ਕੋਈ ਰੂਟ ਤਿਆਰ ਕੀਤਾ ਵਗੈਰਾ?
ਦੇਖੋ ਜੀ, ਸਾਡਾ ਕੱਲ੍ਹ ਦਾ 10 ਤਰੀਕ ਦਾ ਸੀਐਮ ਰਿਹਾਇਸ਼ ਜਿਹੜੀ ਚੰਡੀਗੜ੍ਹ, ਉੱਥੇ ਪ੍ਰਦਰਸ਼ਨ ਕਰਨ ਦਾ ਆ। ਪਰ ਜੇ ਸਾਡੀਆਂ ਮੰਗਾਂ ਭਵਿੱਖ ਵਿੱਚ ਨਾ ਮੰਗੀਆਂ ਗਈਆਂ, ਤਾਂ ਅਸੀਂ ਪੰਜਾਬ ਦੇ ਹੋਰ ਵੀ ਵੱਡੇ ਵੱਡੇ ਐਕਸ਼ਨ ਕਰਾਂਗੇ। ਜਿਹੜੀ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਵੀ ਵਿਚੋਲੀਏ ਠੇਕੇਦਾਰ ਬਾਹਰ ਕੱਢਾਂਗੇ, ਪਰ ਸਾਡੇ ਮਹਿਕਮੇ ਦੇ ਵਿੱਚ ਤਿੰਨ ਤਿੰਨ ਠੇਕੇਦਾਰ ਲੈ ਕੇ ਆਉਂਦੇ ਆ। ਉਹ ਠੇਕੇਦਾਰ ਆਉਂਦਾ ਤੇ ਉਹ ਵਰਕਰਾਂ ਦਾ ਸ਼ੋਸ਼ਣ ਕਰਦਾ, ਉਹ ਭੱਜ ਜਾਂਦਾ, ਸਿਕਿਉਰਟੀਆਂ ਵੀ ਲੈ ਜਾਂਦਾ, ਪਰ ਵਰਕਰਾਂ ਨੂੰ ਉਹਨਾਂ ਦਾ ਆਪਣਾ ਜਿਹੜਾ ਹੱਕ ਆ, ਉਹ ਹੀ ਨਹੀਂ ਮਿਲ ਰਿਹਾ। ਸੋ ਇਸ ਕਰਕੇ ਵਿਚੋਲੀਏ ਬਾਹਰ ਕੱਢਣ ਦੀ ਬਜਾਏ ਸਾਡੇ ਮਹਿਕਮੇ 'ਚ ਵੱਧ ਲੈ ਕੇ ਆ ਰਹੇ ਆ। ਹੁਣ ਦੀ ਨਵੀਂ ਤਾਜ਼ਾ ਘਟਨਾ ਆ ਵੀ ਸਾਡੀ ਤਨਖਾਹ ਆ ਜਿਹੜੀ, ਉਹ ਠੇਕੇਦਾਰ ਜਿਹੜਾ ਪਾਉਂਦਾ ਸੀ, ਉਹ ਵੀ ਠੇਕੇਦਾਰ ਭੱਜ ਗਿਆ, ਤਿੰਨ ਠੇਕੇਦਾਰ ਭੱਜ ਗਏ। ਸਰਕਾਰ ਇਹਨਾਂ ਅਦਾਰਿਆਂ ਨੂੰ ਬਚਾਉਣ ਦੀ ਬਜਾਏ ਇਹਨਾਂ ਦਾ ਨਿੱਜੀਕਰਨ ਕਰਨ ਵੱਲ ਤੁਰੀ ਹੋਈ ਆ। ਜਿਵੇਂ ਕਿ ਸਰਕਾਰ ਕਹਿੰਦੀ ਹੈ ਵੀ ਅਸੀਂ ਬੱਸਾਂ ਪਾਵਾਂਗੇ, ਪਰ ਪਾਵਾਂਗੇ ਕਿਲੋਮੀਟਰ ਬੱਸਾਂ, ਜੋ ਕਿ ਇੱਕ ਮਾਲਕ ਦੀ ਬੱਸ ਹੁੰਦੀ ਆ। 5 ਸਾਲ ਦਾ ਕੰਟਰੈਕਟ ਹੁੰਦਾ ਵਾ ਵੀ 5 ਸਾਲ ਉਹ ਬੱਸ ਚੱਲੂਗੀ। 5 ਸਾਲਾਂ 'ਚ ਉਹ 1200-1300 ਕਰੋੜ ਰੁਪਈਆ ਵੀ ਲੈ ਜਾਂਦੇ ਤੇ ਬੱਸ ਵੀ ਉਹਨਾਂ ਦੀ ਹੋ ਜਾਂਦੀ ਆ ਤੇ ਤੇਲ ਮਹਿਕਮੇ ਦਾ ਹੁੰਦਾ ਆ। ਸੋ ਅਸੀਂ ਇਹਨਾਂ ਦੇ ਵਿਰੁੱਧ ਦੇ ਵਿੱਚ ਕਿਲੋਮੀਟਰ ਸਕੀਮ ਜਿਹੜੀਆਂ ਬੱਸਾਂ ਤੇ ਜਿਹੜੇ ਸਾਡੇ ਮੁਲਾਜ਼ਮ ਕੱਚੇ ਨੇ ਉਹਨਾਂ ਨੂੰ ਪੱਕਾ ਕਰਨ ਦੀ ਤੇ ਠੇਕੇਦਾਰ ਬਾਹਰ ਕੱਢਣ ਦੀ ਜਿਹੜੀ ਇਹ ਸਾਡੀਆਂ ਮੇਨ ਮੰਗਾਂ ਨੇ, ਜਿਹੜੀਆਂ ਸਰਕਾਰ ਕਿਤੇ ਵੀ ਟੇਬਲ ਤੇ ਬੈਠ ਕੇ ਕਹਿ ਦਿੰਦੀ ਆ ਵੀ ਕਰ ਦਿੰਦੇ ਆ, ਪਰ ਕਰਦੇ ਨਹੀਂ ਆ। ਸੋ ਉਸ ਦੇ ਰੋਸ ਵਜੋਂ ਸਾਨੂੰ ਧਰਨੇ ਲਾਉਣੇ ਪੈਂਦੇ ਆ, ਜਿਹੜੇ ਧਰਨੇ ਅਸੀਂ ਲਾਉਂਦੇ ਆ, ਪਰ ਸਾਡੀ ਇਹ ਮਜਬੂਰੀ ਬਣ ਜਾਂਦੀ ਆ, ਕਿਉਂਕਿ ਲੋਕ ਤੰਗ ਪਰੇਸ਼ਾਨ ਹੁੰਦੇ ਆ। ਅਸੀਂ ਲੋਕਾਂ ਦੀ ਮੰਗ ਨਾਲ ਲੈ ਕੇ ਚੱਲਦੇ ਆ ਵੀ ਔਰਤਾਂ ਦਾ ਫ੍ਰੀ ਸਫ਼ਰ ਸਹੂਲਤ ਹੋਣ ਕਰਕੇ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ ਸਰਕਾਰੀ ਬੱਸ 10,000 ਹੋਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਸਰਕਾਰਾਂ ਇਹਨਾਂ ਵਿਭਾਗਾਂ ਨੂੰ ਖਤਮ ਕਰਨੀ ਚਾਹੁੰਦੀ ਆ।
ਤੇ ਸਰ, ਕਿੰਨੇ ਤੋਂ ਕਿੰਨੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ?
ਜਿਹੜਾ ਅੱਜ ਸਾਡਾ ਜਿਹੜਾ ਧਰਨਾ ਪ੍ਰਦਰਸ਼ਨ ਆ ਜੀ, ਅਸੀਂ ਆਪਣੇ ਡਿਪੂਆਂ ਦੇ ਗੇਟਾਂ ਤੇ 9 ਤੋਂ 5 ਵਜੇ ਤੱਕ ਬੈਠਾਂਗੇ ਤੇ ਕੱਲ੍ਹ ਨੂੰ ਅਸੀਂ ਚੰਡੀਗੜ੍ਹ ਕੂਚ ਕਰਾਂਗੇ ਜੀ ਸੀਐਮ ਦੀ ਰਿਹਾਇਸ਼ ਤੇ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।